ਧੋਬੀ ਘਾਟ ਚੌਂਕ 'ਚ ਇਹ ਨਾਕਾ ਲਗਾਇਆ ਗਿਆ, ਕੀ ਕਾਰਨ ਹੈਗਾ ਜੀ?
ਇਹ ਨਾਕਾ ਡੇਲੀ ਤੌਰ ਤੇ ਲ- ਲੱਗਦੇ ਆ। ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਇਸ ਸੰਬੰਧ ਚ ਹੁੰਦੀਆਂ ਨੇ। ਨਾਕੇ ਦੌਰਾਨ ਜਿਹੜੀ ਆ ਚੈਕਿੰਗ ਕੀਤੀ ਜਾਂਦੀ ਹੈ ਸ਼ੱਕੀ ਗੱਡੀਆਂ ਦੀ, ਸ਼ੱਕੀ ਵਹੀਕਲਾਂ ਦੀ, ਜਿਹੜੀਆਂ ਕੋਈ ਸ਼ੱਕੀ ਨੇ, ਜਿਹਦੇ ਕੋਈ ਹੈ- ਆਪਾਂ ਹੈਲਮਟ ਨਹੀਂ ਪਾਇਆ ਟੂ ਵੀਲਰ ਤੇ, ਉਹਨਾਂ ਦੀ ਵੀ ਚੈੱਕ ਕੀਤੀ ਜਾਂਦੀ ਹੈ। ਗੱਡੀ ਦੀ ਜਿਹੜੇ ਪ੍ਰੋਪਰ ਡਿੱਗੀਆਂ ਖੋਲ ਕੇ ਚੈੱਕ ਕੀਤੇ ਜਾਂਦੇ ਆ, ਸ਼ੱਕੀ ਬੰਦੇ ਆ ਉਹਨਾਂ ਦੀ ਪ੍ਰੋਪਰ ਪੁੱਛਗਿੱਛ ਕੀਤੀ ਜਾਂਦੀ ਹੈ।
ਅੱਜ ਚੈਕਿੰਗ 'ਚ ਕਿੰਨੇ ਕੁ ਚਲਾਨ ਕੱਟੇ ਜੀ?
ਅੱਜ ਹੁਣ ਅਸੀਂ ਜਿਹੜੇ ਇੱਥੇ ਚੈਕਿੰਗ ਦੌਰਾਨ ਛੇ ਚਲਾਨ ਕੱਟਿਆ, ਇੱਕ ਮੋਟਰਸਾਈਕਲ ਬੰਦ ਕੀਤਾ ਆ। ਉਹਦਾ ਮੋਟਰਸਾਈਕਲ ਦਾ ਕੋਈ ਪੇਪਰ ਨਹੀਂ ਸੀ। ਜਦੋਂ ਪੁੱਛਿਆ ਗਿਆ ਤੇ ਉਹ ਕੋਈ ਠੋਸ ਜਵਾਬ ਨਹੀਂ ਦਿੱਤਾ, ਨਾ ਉਹ ਕੋਈ ਪੇਪਰ ਸੀ, ਉਹਦਾ ਅਨਬਾਉਂਡ ਕੀਤਾ ਗਿਆ ਜੀ।
ਜਿਹੜੀ ਟਰਾਲੀ ਰੋਕੀ ਗਈ, ਇਹਦਾ ਕੀ ਹੈ ਜੀ?
ਇਹ ਟਰਾਲੀਆਂ ਦਾ ਜਿਹੜਾ ਇਹਨਾਂ ਨੂੰ ਪਹਿਲੋਂ ਵੀ ਇਹਨਾਂ ਨੂੰ ਆਗਾਹ ਕੀਤਾ ਆ ਸਾਰਿਆਂ ਨੂੰ ਵੀ ਉੱਤੇ ਜਿਹੜੀ ਤਰਪਾਲ ਪਾ ਕੇ ਚੱਲੋ, ਤੇ ਜਿੰਨਾ ਕਈ ਵਾਰੀ ਜਿਹੜੀ ਆ ਟਰਾਲੀ ਆ, ਇੱਟਾਂ ਦੀਆਂ ਟਰਾਲੀਆਂ ਨੇ, ਕੇਰੀ ਵਾਲੀਆਂ ਨੇ, ਉਹ ਤਰਪਾਲ ਨਹੀਂ ਪਾਉਂਦੇ ਤੇ ਜਿਹੜੀ ਆ ਕੇਰੀ ਉੱਡ ਕੇ ਜਿਹੜੀ ਕਿ ਪਿੱਛੇ ਜਾਂਦੇ ਆ, ਲੋਕ ਜਾਂਦੇ, ਉਹਨਾਂ ਦੀ ਅੱਖਾਂ 'ਚ ਪੈ ਕੇ ਐਕਸੀਡੈਂਟ ਦੇ ਕਾਰਨ ਵੱਜ ਜਾਂਦੇ ਆ ਤੇ ਉਹ ਜਿਹੜਾ ਐਕਸੀਡੈਂਟ ਹੋਣ ਦਾ ਖਤਰਾ ਬਣਦਾ। ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਆ ਤੇ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਗਈ ਆ, ਚਲਾਨ ਵੀ ਕੱਟੇ ਗਏ ਇਹਨਾਂ ਨੂੰ।
ਜਿਹੜੇ ਨਹੀਂ ਪਾਉਂਦੇ ਪਏ ਤਾਂ ਉਹਨਾਂ ਦਾ ਕੀ ਹੈ ਜੀ?
ਮੈਂ ਇਹ ਬੇਨਤੀ ਕਰੂੰਗਾ, ਨਹੀਂ ਤੇ ਫਿਰ ਇਹਨਾਂ ਨੇ ਬੇ ਚਲਾਨ ਕੱਟੇ ਆ ਜੀ, ਅੱਗੇ ਵੀ ਕਾਰਵਾਈ ਕੀਤੀ ਆ, ਹੁਣ ਵੀ ਚਲਾਨ ਕੱਟੇ ਇਹਨਾਂ ਦੇ ਤੇ ਬਿਲਕੁਲ ਚਲਾਨ ਕੱਟੇ ਜਾਣਗੇ। ਹਾਂਜੀ, ਬਿਲਕੁਲ ਸਖਤੀ ਨਾਲ ਜਿਹੜੀ ਆ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜੇ ਇੱਕ ਜਿਹੜੀ ਮਾ- ਮਾਨਯੋਗ ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਇਹ ਮੁਹਿੰਮ ਚੱਲ ਰਹੀ ਆ, ਉਹਦੇ ਸੰਬੰਧੀ ਜਿਹੜੇ ਆ ਮਾਨਯੋਗ ਐਸਐਸਪੀ ਸਾਹਿਬ ਦੀਆਂ ਇਹਦੇ ਵਿੱਚ ਵੀ ਸਖਤ ਹਦਾਇਤਾਂ ਨੇ। ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ ਤੇ ਲੋਕਾਂ ਨੂੰ ਅਵੇਅਰਨੈਸ ਵੀ ਦਿੱਤਾ- ਕੀਤਾ ਜਾ ਰਿਹਾ ਤੇ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਆ, ਉਹ ਬਿਲਕੁਲ ਸਾਨੂੰ ਫੋਨ ਕਰੇ, ਉਹਨੂੰ ਅਸੀਂ ਦਾਖਲ ਕਰਾਵਾਂਗੇ ਤੇ ਜਿਹੜਾ ਵੇਚੂਗਾ ਉਹਨੂੰ ਚੱਕ ਕੇ ਅੰਦਰ ਦਿਆਂਗੇ।
ਉਹ ਤੁਹਾਡਾ ਵੀਡੀਓ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਇਹ ਮਾੜੀ ਲਾਮਤ ਤੋਂ ਬਚੋ। ਜਿਹੜਾ ਕੋਈ ਬਿਲਕੁਲ ਆਪਣਾ ਕੋਈ ਫੋਨ ਕਰੋ, ਜਿਹੜੀਆਂ ਫੋਨ ਨੰਬਰ ਦਿੱਤੇ ਹੋਏ ਸਰਕਾਰ ਨੇ, ਜਿਹੜਾ ਕੋਈ ਇਨਫੋਰਮੇਸ਼ਨ ਦੇਊਗਾ ਉਹਦਾ ਨਾਂ ਗੁਪਤ ਰੱਖਿਆ ਜਾਊਗਾ ਤੇ ਬਿਲਕੁਲ ਜਿਹੜਾ ਇਹਦਾ ਨਸ਼ੇ ਦਾ ਲੱਕ ਤੋੜੀਏ। ਕੋਈ ਵੀ ਜਿਹੜਾ ਇਹਦੇ ਖਿਲਾਫ ਕੋਈ ਕ- ਜਿਹੜਾ ਨਸ਼ਾ ਵੇਚਦਾ ਉਹ ਬਖਸ਼ਿਆ ਨਹੀਂ ਜਾਊਗਾ। ਬਿਲਕੁਲ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਵਾਹਨ ਚਾਲਕ ਹੈਗੇ, ਟੂ ਵੀਲਰ ਵਾਲੇ ਹੈਗੇ, ਕਾਰਾਂ ਵਾਲੇ ਹੈਗੇ, ਉਹਨਾਂ ਨੂੰ ਵਾਲੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ, ਜਿਹੜੇ ਟੂ ਵੀਲਰਾਂ ਤੇ ਹੈਲਮਟ ਪਾ ਕੇ ਚੱਲੋ, ਜਿਹੜੇ ਕਾਰਾਂ ਚਲਾਉਂਦੇ ਆ, ਫੋਰ ਵੀਲ ਚਲਾਉਂਦੇ ਆ, ਆਪਣਾ ਸੀਟ ਬੈਲਟ ਲਾਓ। ਹੈਲਮਟ ਨੂੰ ਮਜਬੂਰੀ ਨਾ ਸਮਝੋ, ਇਹ ਤੁਹਾਡਾ ਸੱਚਾ ਸਾਥੀ ਆ। ਇਹ ਐਕਸੀਡੈਂਟ ਦੇ ਵਿੱਚ ਬਹੁਤ ਮਦਦ ਕਰਦਾ, ਇਹਨੂੰ ਮਜਬੂਰੀ ਨਾ ਸਮਝੋ।
ਇੱਕ ਗੱਡੀ ਵਿੱਚ ਜਾਲੀ ਵੀ ਦੇਖੀ ਗਈ ਤੇ ਜਾਲੀ ਤੁਸੀਂ ਲਾਈ ਆ ਜੀ, ਉਹਦੇ ਵਿੱਚ ਕੀ ਕਹਿਣਾ?
ਉਹ ਗੱਡੀ ਜਿਹੜੀ ਪ੍ਰੋਪਰ ਚੈੱਕ ਕੀਤੀ ਗਈ, ਕਾਲੀਆਂ ਜਾਲੀਆਂ ਲਾਈਆਂ ਸੀ ਗੱਡੀ, ਹਿਮਾਚਲ ਤੋਂ ਗੱਡੀ ਆਈ ਸੀ, ਉਹਦੀ ਜਿਹੜੀ ਪ੍ਰੋਪਰ ਚੈਕਿੰਗ ਕੀਤੀ ਗਈ ਆ, ਵੈਰੀਫਾਈ ਕੀਤਾ ਗਿਆ ਤੇ ਉਹ ਗੱਡੀਆਂ ਜਾਲੀਆਂ ਲਾ ਕੇ ਉਹ ਉਹਦੇ ਚਲਾਨ ਵੀ ਕੱਟਿਆ ਗਿਆ ਜੀ ਤੇ ਜਾਲੀਆਂ ਜਿਹੜੀਆਂ ਉਹਨਾਂ ਨੂੰ ਨਸ਼ਟ ਕੀਤਾ ਗਿਆ।